ਨਮਸਕਾਰ ਤੁਸੀਂ ਦੇਖ ਰਹੇ ਹੋ ਡੈਨਿਕਸ ਵਿਰਾ ਟੀਵੀ ਜ਼ਿਲ੍ਹਾ ਅੰਮ੍ਰਿਤਸਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੋਂ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਉੱਤੇ ਗੋਲੀਆਂ ਮਾਰ ਕੇ ਹਤਿਆ ਕਰ ਦਿੱਤੀ ਗਈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲਤ ਤੇ ਪਿੰਡ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ ਦਰਸਲ ਜੰਡਿਆਲਾ ਗੁਰੂ ਦੇ ਨੇੜਲੇ ਨੇੜਲੇ ਪਿੰਡ ਦੇਵੀਦਾਸਪੁਰਾ ਤੋਂ ਚੰਗੇ ਭਵਿੱਖ ਦੇ ਲਈ 21 ਸਾਲਾ ਨੌਜਵਾਨ ਕੈਨੇਡਾ ਗਿਆ ਸੀ ਜਿਸ ਦਾ ਉੱਥੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਤੇ ਮੌਤਵਰਾਂ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਸਾਲ 2023 ਵਿੱਚ ਰੋਜ਼ੀ ਰੋਟੀ ਕਮਾਉਣ ਦੇ ਲਈ ਕੈਨੇਡਾ ਗਿਆ ਸੀ ਅੱਜ ਉਹਨਾਂ ਨੂੰ ਕੈਨੇਡਾ ਦੀ ਪੁਲਿਸ ਵੱਲੋਂ ਫੋਨ ਰਾਹੀਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੇ ਲੜਕੇ ਦੀ Laash ਕੈਨੇਡਾ ਦੇ ਜੰਗਲਾਂ ਵਿੱਚੋਂ ਬਰਾਮਦ ਹੋਈ ਆ ਅਤੇ ਉਸ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਇਹ ਖਬਰ ਸੁਣਦੇ ਸਾਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ بیٹے ਦੀ ਵਰਕ ਪਰਮਿਟ ਦੀ ਫਾਈਲ ਲੱਗੀ ਹੋਈ ਸੀ ਤੇ ਉਸ ਦੇ ਕੋਲ ਪੈਸੇ ਵੀ ਸਨ ਉਹਨਾਂ ਨੂੰ ਸ਼ੱਕ ਹੈ ਕਿ ਕਿਸੇ ਨੇ ਉਸ ਦੀ ਹੱਤਿਆ ਪੈਸਿਆਂ ਦੀ ਖਾਤਰ ਕਰ ਦਿੱਤੀ ਗਈ। ਪਰਿਵਾਰ ਨੇ ਕੈਨੇਡਾ ਦੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਾਂਚ ਕਰਕੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਪਰਿਵਾਰ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਪ੍ਰਧਾਨ ਮੰਤਰੀ ਦੇ ਕੋਲੋਂ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇ ਜਲ ਤੋਂ ਜਲਦ ਭਾਰਤ ਲਿਓਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਅੰਤਿਮ ਸੰਸਕਾਰ ਉਹਨਾਂ ਦੇ ਉਸਦੇ ਜੱਦੀ ਪਿੰਡ ਕੀਤਾ ਜਾ ਸਕੇ। ਮੇਰਾ ਰਜਵੰਦ ਗੋਰਾ ਕੀ ਕਰ ਲਿਆ ਦਾ ਮੜ ਰੋ ਗਿਆ ਪੈਸੇ ਦਿਖਾ ਤੇਰੇ ਨਵੀਂ ਅਰਲੀ ਪੈਸੇ ਜੋੜੇ ਮੇਰੀ ਹੋਂਸਾਬ ਹਦ ਮੈਨੂੰ ਮਿਲ ਜੇ ਮਰੇ ਪੁੱਤ ਨੂੰ ਸਾ ਮਿਲੇ ਦੀ ਬੋੜੀ ਆ ਜੇ ਆ ਕੀ ਗੱਲ ਇੱਕ ਤਾਂ ਪਤਾ ਲੱਗਾ ਸਾਨੂੰ ਗੱਲ ਵਧਾ ਲੱਗਾ ਕੀ ਬੋਲ ਹੈ ਹਾਂ ਜੀ ਕੀ ਕੀ ਗੱਲ ਹੈ ਕੀ ਦੱਸਿਆ ਨਾ ਏ ਕਿੰਨੇ ਸਾਲ ਨੂੰ ਮੁਰਸੀ ਭਾਈ ਸਾਲ ਸਵੇਰੇ 24 22 ਜਾਂ ਇਕੀਆਂ ਇਕੀਆਂ ਸਾਲ ਲੱਗਣਾ ਸਰਮਤ ਨੂੰ 22 ਸਾਲਾਂ ਦਾ ਹੀ ਮੇਰਾ ਬਹੁਤ ਜ਼ਮਰਾਂ ਜੀ ਤੇ ਸੰਗ ਸੰਤੂ ਆਏ ਤੇ ਮੈਂ ਸੰਦੂ ਸੰਦੂ ਸਾਰਿਆਂ ਆਖਣਾ ਕਿ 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 ਜਾਏਗੀ ਦੇਸ਼ ਆਏ ਆ ਬੜੀ ਪਾਲੀ ਬਣਾ ਸਾਰਾ ਵੇਜ ਕੇ ਆਪਣੇ ਪੁੱਤ ਨੂੰ ਬਾਹਰ ਪੜਾਈ ਤੇ ਘਲਤਾ ਆ ਇਹ ਦਮਾ ਘਰ ਪੈਲੀ ਵੀ ਨਹੀਂ ਕਿਤੇ ਰੱਖੀ ਲਗਾ ਰਤਾ ਇਹੋ ਹੀ ਮਾਤੀ ਮੇਰੇ ਬੋਤਨ ਵਾਹਾਨੇ ਆਹ ਕਿੰਨਾ ਕਰਦੇ ਆਂ ਟੇਪੋ ਦੀ ਟਟੋੜੀ ਆਵੇ ਉਹਨੂੰ ਸਾਫ ਮਿਲੇ ਮੇਰੇ ਸਿਮਰਨ ਨੂੰ ਮੇਰੇ ਪਤੀ ਜਹੇ ਮੇਰਾ ਛੋਟਾ ਭਰਾ ਸੁਖਦੇਵ ਸਿੰਘ ਤੇ ਉਹ ਦਾਹਾਗਾਤ 2023 ਨੂੰ ਅਹੀਂ ਉਹਨੂੰ ਸਟੱਡੀ ਵੇਖ ਤੇ ਭੇਜਿਆ ਸੀ ਉਹਦੀ ਸਟੱਡੀ ਕੰਪਲੀਟ ਹੋ ਚੁੱਕੀ ਉਸ ਤੋਂ ਬਾਅਦ ਵਰਕ ਪਰਮਿਟ ਵੀ ਉਹ ਸਟੱਡੀ ਦੇ ਨਾਲ ਨਾਲ ਹੀ ਵਰਕ ਵੀ ਕਰਦਾ ਰਿਹਾ ਸੀ ਆਪਣੀਆਂ ਫੀਸਾਂ ਵੀ ਨੇ ਸਾਰੀਆਂ ਆਪ ਹੀ ਕੱਢੀਆਂ ਐ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ ਪੀਆਰ ਵਾਸਤੇ ਫਾਈਲ ਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ 11 ਬਿਲੀਅਨ ਨੇ ਵੇਖ ਲੈ ਦੇਖੋ ਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਛਾੜਤਾ ਉਹਨੂੰ ਕੀ ਤੁਹਾਨੂੰ ਸ਼ੱਕ ਹੀ ਹੈਗਾ ਤੁਹਾਨੂੰ ਕੋਈ ਕਤਲ ਦਾ ਸ਼ੱਕ ਸਾਨੂੰ ਕਤਲ ਦਾ ਸ਼ੱਕ ਹੈ ਜੀ ਇਹਦੇ ਕੋ ਗਾਨੇ ਭਾਵੇਂ ਤੇ ਕੋਈ ਆਪਣੀ ਹੀ ਇਦੀ ਗੱਲ ਹੈ ਉਹਨਾਂ ਮਾਰਤਾ ਨੂੰ ਮੁੰਡਾ ਬੜਾ ਖੁਸ਼ ਮੁਖੀ ਸੀ ਸਾਡੇ ਸਾਨੂੰ ਖੁਸ਼ੀ-ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਤਾਂ ਵੀ ਹੈਗੇ ਆ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ ਮੈਂ ਆਪੇ ਉਹਦੀ ਪੀਆਰ ਦੀ ਫੀਸ ਜਿਹੜੀ ਭਰ ਦੇਣੀ ਆ ਤੇ ਪੈਸੇ ਉਹਦੇ ਕੋਲ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ ਪਹਿਲਾਂ ਜਿੱਤੇ ਉਹ ਬੜਾ ਵਧੀਆ ਘਰ ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ ਜਿਹੜੇ ਦੇ ਯਾਰ ਬੇਲੀ ਆ ਨਾਵੇਂ ਬਣੇ ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਵੀ ਉਹਨਾਂ ਨੇ ਕੋਈ ਕੀਤਾ ਕਾਲਾ ਮਾਲਾ ਸਾਰਾ ਤੁਹਾਨੂੰ ਅੱਜ ਕਿਦੋਂ ਪਤਾ ਲੱਗਾ ਅਹੀਂ ਜੀ ਗੋੜਾ ਸਾਨੂੰ ਉਤੋਂ ਦੀ ਜਿਹੜੀ ਬੀਸੀ ਦੀ ਪੁਲਿਸ ਹੈਗੀ ਆ ਉਹਦਾ ਫੋਨ ਆਇਆ ਕਿ ਸੰਦੂ ਜੀ ਦੇ ਡੈੱਡ ਬਸ ਅਹੀਂ ਉਸ ਤੋਂ ਬਾਅਦ ਗੋਲੀ ਗੋਲੀ ਦਾ ਕਿਹਨੂੰ ਦੱਸੇ ਗੋਲੀ ਮਾਰੀ ਗੋਲੀ ਦਾ ਅੱਜ ਉਸ ਤੋਂ ਦੀ ਪੁਲਿਸ ਨੇ ਦੱਸਿਆ ਪਰ ਇਹਨਾਂ ਨੇ ਦੱਸ ਦੇਣੀ ਸੀ ਤੇਜ ਤੋਂ ਅਹੀਂ ਜਿਹੜਾ ਵਾ ਉਹ ਐਫੀਡਵਿਟ ਭੇਜੇ ਇੱਕ ਉਹ ਜਿਹੜੇ ਮੁੰਡੇ ਦੇ ਨਾਲ ਹੈਗੇ ਸੀ ਨਾ ਪਹਿਲਾਂ ਜਿਹਦਾ ਨਾਂ ਨਹੀਂਦਾ ਸੀ 2-3 ਸਾਲ ਤੋਂ ਰਹਿ ਰਿਆ ਸੀ ਉਹ ਇਹਨੂੰ ਮਾਪਿਓ ਆਗ ਸਾਹਮਦੇ ਹੀ ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਝ ਤੇ ਉਹਨਾਂ ਨੇ ਜਦੋਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ ਤੇ ਅਸੀਂ ਉਹ ਭੇਜੀਆ ਐਫੀਡੇਵਟ ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਹੈ ਦੀ ਤੇ ਡੈੱਡ ਕੋਈ ਕਤਲ ਨਹੀਂ ਜੰਗਲਾਂ ਵਿੱਚੋਂ ਉਧਰ ਕੈਮਲੂਸ ਦੇ ਜੰਗਲਾਂ ਵਿੱਚੋਂ ਪਲਾਣਿਕਾ ਲੋ ਤੋਂ ਪੁਲਿਸ ਦਾ ਕੈਮਲੂਸ ਤੋਂ ਫੋਨ ਹੀ ਆਇਆ ਤੇ ਗੁਰਦਰਾ ਸਾਹਿਬ ਦੇ ਮਾਦੀ ਦਾ ਮਨਾਉਣ ਸੰਗਰਾਦ ਉਸ ਤੋਂ ਪੁਲਿਸ ਦਾ ਫੋਨ ਹੀ ਆਇਆ ਸੰਧੂ ਇਹ ਜੱਡ ਉਸ ਤੋਂ ਬਾਅਦ ਆਨੂੰ ਅੱਜ ਪਤਾ ਲੱਗਾ ਵੀ ਕਿ ਇਹਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ 'ਚ ਸੁੱਟ ਦਿੱਤਾ। ਨਾਲ ਸਰਕਾਰ ਤੋਂ ਦੇ ਫਿਰ ਸਰਕਾਰ ਤੋਂ ਇਹ ਹੀ ਮੰਗੇ ਕਿ ਸਾਡੇ ਪੁੱਤ ਦੇ ਸਾਨੂੰ ਡਾਡੋਟਿਸੋ ਕੀ ਜਾ ਮਦਦ ਕਰਕੇ ਕੈਨੇਡਾ ਜੀ ਕਾਇਮ ਲੂ ਸੈਟ ਸੀ ਸਰੀ ਬੀਸੀ ਸੈਟ ਕਿ ਕਿਸਾ ਭੇਜਿਆ ਸੀ ਅਲੀ ਬਨਾ ਵੇਚ ਕੇ ਸਟੱਡੀ ਭੇਜਦੇ ਭੇਜਿਆ ਸੀ ਹੁਣ 2023 ਵਿੱਚ ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ ਹੈ ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ ਤੇ ਹੁਣ ਉਹਨੇ ਪੀਆਰ ਦੇ ਕਾਗਜ ਲਾਏ 12-13 ਲੱਖ ਰੁਪਈਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ ਉਹਦੇ ਯਾਰ ਬੇਲੀ ਜਿਹੜੇ ਆ ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮਾੜਾ ਕੀਤਾ ਇਹੋ ਜੀ ਜੋ ਵੀ ਗੱਲ ਆ ਸਾਨੂੰ ਉਤੋਂ ਦੀ ਸਰਕਾਰ ਨੂੰ ਇਹੋ ਮੰਗਿਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਸਾਡੀ ਬਾਡੀ ਸਾਡੇ ਵਾਲੇ ਕੀਤੀ ਜਾਵੇ ਸਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਨੂੰ ਦੇ ਉਹਨਾਂ 9-10 ਦਿਨ ਹੋ ਗਿਆ ਮਾਤਾ ਨਹੀਂ ਆਉਂਦਾ ਮੈਂ ਤੇ ਜਿਆਦਾ ਦੁੱਧ ਦਾ ਕੰਮ ਹੈ ਕੁੱਤੇ ਮਟਰ ਟੁੱਟ ਗਈ ਉੱਥੇ ਹੀ ਗਿਆ ਹੋਇਆ ਸੀ ਮਾਤਾ ਤਾਂ ਹੋਈ ਐਤਵਾਰ ਦੀ ਗੱਲ ਉਹਦੇ ਨਾਲ ਉਸ ਤੋਂ ਬਾਅਦ ਨਹੀਂ ਹੱਟੀ ਗੱਲ ਹੋਈ ਉਦਾ ਫੋਨ ਸੋਮਵਾਰ ਸ਼ਾਮ ਨੂੰ 4 ਵਜੇ ਬੰਦ ਹੋਇਆ ਉਸ ਦਿਨ ਇਹ ਗੱਲ ਆਂਦੇ ਵੀ ਆ ਗੱਲ ਹੋਈ ਬੋਲਤ ਨੇ ਜਾਨੂੰ ਇੰਨੇ ਦੱਸਿਆ ਹੋਰ ਕੁਛ ਨਹੀਂ ਦੱਸਿਆ ਔਰ ਮਤਲਬ ਕਿ ਜਿਸ ਦਾ ਸਟੱਡੀ ਪੇ ਤੇ ਲੱਗ ਗਿਆ ਸੀਗਾ ਉਦੋਂ ਕਿੰਨਾ ਕਿ ਮਤਲਬ ਕਿ ਲੋਕ ਵਿਦੇਸ਼ਾਂ ਚ ਭੇਜਦੇ ਆ ਕੀ ਕਹਿਣਾ ਚਾਹੋਗੇ ਲੋਕ ਆਮ ਬੱਚਿਆਂ ਨੂੰ ਭੇਜਦੇ ਆ ਕੀ ਕਹਿਣਾ ਚਾਹੁੰਦੇ ਆ ਇਧਰ ਵੀ ਬੱਚਿਆਂ ਦੇ ਕੁਛ ਨਹੀਂ ਆ ਲੋ ਤੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ ਔਰ ਕੀ ਕਰਨਾ ਇਧਰ ਵੀ ਹੁਣ ਦੁਨੀਆ ਦੀ ਨਸ਼ਿਆਂ 'ਚ ਪਈ ਜਾਂਦੀ ਆ ਕੋਈ ਲੜਾਈ ਝਗੜਿਆਂ ਦੇ ਵਿੱਚ ਹੁਣ ਪਹਿਲੀ ਬਣੇ ਕੀ ਇੱਕ ਇੱਕ ਕਿਲਾ ਜਿਹੜਾ ਕਿਲਾ ਹੈਗਾ ਉਹ ਵੇਚ ਕੇ ਤੇ ਮੈਂ ਭੇਜਿਆ ਮੇਰੇ ਤਾਂ ਛੋਟੇ ਬੱਚਿਆਂ ਦਾ ਵੀ ਹੁਣ ਭੇਖ ਖਤਰੇ 'ਚ ਪੈ ਗਿਆ